ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਇਸ ਸਭ ਤੋਂ ਵੱਡੀ ਸਾਈਕਲ ਰੈਲੀ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਆਹ ਜਿਹੜੀ ਪੰਜਾਬੀਅਤ ਹੈ ਨਾ, ਅੱਜ ਮੈਨੂੰ ਸਾਹਮਣੇ ਨਜ਼ਰ ਆ ਰਹੀ ਹੈ, ਇਹ ਹੋਰ ਕਿਤੇ ਹੈ ਨਹੀਂ। ਅਸਲ 'ਚ ਸਾਡੇ 'ਚ ਜਨੂੰਨ ਹੈ। ਜਿਹੜੀ ਗੱਲ ਨੂੰ ਧਾਰ ਲੈਣ ਲੋਕ ਕਿ ਖਤਮ ਕਰਨੀ ਹੈ, ਤਾਂ ਫਿਰ ਲੋਕਾਂ ਤੋਂ ਵੱਡਾ ਕੋਈ ਨਹੀਂ ਜੀ। ਜੇ ਲੋਕਾਂ ਦੇ ਦਿਲਾਂ ਦੇ ਵਿੱਚ ਕੋਈ ਗੱਲ ਆ ਗਈ ਕਿ ਆਹ ਚੀਜ਼ ਖਤਮ ਕਰਨੀ ਹੈ, ਤਾਂ ਉਹ ਖਤਮ ਹੋ ਜੂਗੀ। ਜੇ ਸੱਥਾਂ 'ਚ ਗੱਲ ਚੱਲ ਪਈ ਕਿ ਐਸ ਲੀਡਰ ਨੂੰ ਹਰਾਉਣਾ ਹੈ, ਉਹਨੂੰ ਜਿਤਾ ਹੀ ਨਹੀਂ ਸਕਦਾ ਕੋਈ। ਜੇ ਸੱਥਾਂ 'ਚ ਇਹ ਗੱਲ ਚੱਲ ਪਈ ਕਿ ਐਸ ਲੀਡਰ ਨੂੰ ਜਿਤਾਉਣਾ ਹੈ, ਉਹਨੂੰ ਹਰਾ ਨਹੀਂ ਸਕਦਾ ਕੋਈ। ਇਹ ਅੱਜ ਪੰਜਾਬ 'ਚ ਗੱਲ ਚੱਲੀ ਹੈ ਕਿ ਨਸ਼ਿਆਂ ਦੇ ਵਿਰੁੱਧ ਆਪਾਂ ਨੇ ਖੜੇ ਹੋਣਾ। ਇਹ ਪੰਜਾਬ 'ਚ ਗੱਲ ਚੱਲੀ, ਅਰਦਾਸ ਕਰਕੇ ਚੱਲੇ ਆ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਧਰਤੀ ਤੋਂ, ਸ੍ਰੀ ਹਰਿਮੰਦਰ ਸਾਹਿਬ ਤੋਂ ਅਰਦਾਸ ਕਰਕੇ ਚੱਲੇ ਆ, ਸੁਮੱਤ ਬਖਸ਼ੀਂ, ਬਲ ਬਖਸ਼ੀਂ, ਅਸੀਂ ਇਹਨਾਂ ਅਲਾਮਤਾਂ ਨੂੰ ਦੂਰ ਕਰ ਦਿਆਂਗੇ। ਔਰ ਮੈਨੂੰ ਉਮੀਦ ਹੈ ਜਿਸ ਸ਼ਿੱਦਤ ਨਾਲ ਤੁਸੀਂ ਆਉਂਦੇ ਹੋ, ਕੋਈ ਆ ਕੇ ਦੇਖੇ ਇੱਥੇ ਕਿਵੇਂ 6 ਵਜੇ ਸਵੇਰੇ, 6 ਵਜੇ ਦੇ, 5 ਵਜੇ ਦੇ ਤੁਸੀਂ ਆਏ ਹੋਏ ਹੋ ਕਿ ਇਹ ਪੰਜਾਬ ਵੀ ਹੈਗਾ ਜਿਹੜਾ ਸਵੇਰੇ ਸਵੇਰੇ ਗਰਾਊਂਡ 'ਚ ਆ ਜਾਂਦਾ ਹੈ। ਕੋਈ ਹੋਰ ਹੀ ਦਿਖਾਇਆ ਜਾਂਦਾ ਪੰਜਾਬ ਨੂੰ, ਆਹ ਪੰਜਾਬ ਵੀ ਅੱਜ ਦਿਖੂਗਾ। Being a head of the state ਮੈਂ ਵੀ ਹਾਜ਼ਰ ਹਾਂ। ਮੇਰਾ ਫਰਜ਼ ਬਣਦਾ ਹੈ, ਜਿੱਥੇ ਪੰਜਾਬੀ, ਜਿੱਥੇ ਨੌਜਵਾਨ ਮੁੰਡੇ ਕੁੜੀਆਂ ਕੋਈ ਸਹੁੰ ਚੁੱਕਦੇ ਨੇ, ਕੋਈ ਸੋਚ ਸੋਚਦੇ ਨੇ, ਕੋਈ ਚੰਗੀ ਸਾਰਥਿਕ ਵਧੀਆ ਗੱਲ ਕਰਦੇ ਨੇ, ਉੱਥੇ ਮੈਂ ਹੋਵਾਂ, ਮੈਂ ਹਾਜ਼ਰ ਹੋਵਾਂ। ਕਿਉਂਕਿ ਲਾਣੇਦਾਰ ਦਾ ਫਰਜ਼ ਹੁੰਦਾ ਆਪਣੇ ਪਰਿਵਾਰ ਨੂੰ ਸੰਭਾਲ ਕੇ ਰੱਖੇ, ਪਰਿਵਾਰ ਦੇ ਵਿੱਚ ਜੇ ਕੋਈ ਗੁੱਸਾ ਗਿਲਾ ਸ਼ਿਕਵੇ ਨੇ ਦੂਰ ਕਰੇ। ਤੇ ਇਹ ਸਾਈਕਲ ਰੈਲੀ ਹੈ, ਇੱਕ ਸਿੰਬੋਲਿਕ ਹੈ, ਪਰ ਸਾਈਕਲ ਰੈਲੀ ਦਾ ਮਤਲਬ ਇਹ ਹੈ ਕਿ ਪੰਜਾਬੀ ਜਾਗ ਪਏ, ਪੰਜਾਬੀ ਹੁਣ ਖਤਮ ਕਰਨਗੇ ਇਸ ਅਲਾਮਤ ਨੂੰ। ਕੱਲੀ ਪੁਲਿਸ ਨਹੀਂ ਕਰ ਸਕਦੀ, ਇਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ। ਆਓ ਸਾਰੇ ਮਿਲ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਔਰ ਮੈਂ ਇਹੀ ਕਹੂੰਗਾ, ਕੀ ਹੋਇਆ ਜੇ ਪੱਤਝੜ ਆਈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ।